ਨਹੀਂ ਬੇਬੇ ਤੂੰ ਨਾ, ਇਹ ਤੋਂ ਨਹੀਂ ਉਦਾਂ।
ਬਾਬੇ ਵਧੀਆ ਜਿਹੇ ਬਿਸਕੁਟ ਬਣਾ ਦੇ, ਮੈਂ ਆਪਦੀ ਕੁੜੀ ਨੂੰ ਦੇ ਕੇ ਆਉਣੇ ਨੇਗੇ।
ਆ ਕੁੜੀਆਂ ਦੇ ਕਰੀ ਜਾਂਦੇ, ਨੂੰਹਾਂ ਦਾ ਵੀ ਕਰ ਲਿਆ ਕਰੋ।
ਆਹੋ, ਨੂੰਹਾਂ ਨੂੰ ਬਥੇਰਾ ਕੁਛ ਮਿਲਦਾ ਖਾਣ ਨੂੰ ਰੋਜ਼ ਹੀ, ਕੁੜੀ ਕੋਲੇ ਤਾਂ ਸਾਲ ਬਾਅਦ ਜਾਂਦੀ ਆਂਗੀ। ਹੂੰ, ਆਇਆ ਕੁੜੀ ਨੂੰ ਇਹ ਕਰਨਾ। ਮੈਂ ਤਾਂ ਮੇਰੀ ਧੀ ਦਾ ਸੰਧਾਰਾ ਦੇਣ ਜਾਂਦੀ ਆਂਗੀ। ਪਾ ਲਿਆ ਸਾਰਾ ਸਮਾਨ ਤਾਂ ਹੈ। ਲੈ ਕਿਹਦਾ ਫੋਨ ਆ ਗਿਆ ਹੁਣ? ਤੁਰਨ ਵੇਲੇ ਫੋਨ ਵੱਜ ਜਾਂਦਾ। ਲੈ ਇਹਦਾ ਮੇਰੀ ਕੁੜੀ ਦੀ ਫੋਨ ਹੈਗਾ। ਹਾਂ ਪੁੱਤ, ਠੀਕ ਹੈ ਤੂੰ? ਹਾਂ ਠੀਕ ਆਂਗੀ, ਤੇਰੇ ਕੋਲ ਹੀ ਆਉਂਦੀ ਸੀ ਮੈਂ ਅੱਜ। ਹੋਰ ਪੁੱਤ, ਸਾਰੇ ਕੁੜੀਆਂ ਨੂੰ ਸੰਧਾਰੇ ਦੇ ਆਏ ਹੈ। ਮੈਂ ਆਖਿਆ ਮੇਰੀ ਧੀ ਝਾਕਦੀ ਹੋਣੀ। ਇਹ ਕਿੱਥੇ ਨਾਂ ਲੈਂਦੀ ਆ ਤੇਰਾ ਵੀ ਵਗ ਜਾ ਮੰਮੀ ਕੁੜੀ ਕੋਲੇ? ਤੈਨੂੰ ਪਤਾ ਤੇਰਾ ਭਾਈ ਤਾਂ ਹੁਣ ਕੰਮ ਤੇ ਲੱਗਿਆ ਹੋਇਆ, ਬਾਹਰੇ ਰਹਿੰਦਾ ਹੈਗਾ। ਇਹ ਕਾਹਨੂੰ ਕਹਿੰਦੀ ਆ ਵਗ ਜਾ? ਹੋਰ ਮੈਂ ਕੱਲ ਬਿਸਕੁਟ ਕਰਾ ਕੇ ਲਿਆਈਆਂਗੀ। ਮੈਂ ਕਿਹਾ ਜਾਵਾਂ ਕੁੜੀ ਕੋਲੇ, ਉਡੀਕਦੀ ਹੋਣੀ ਵਿਚਾਰੀ, ਸਭ ਦੇ ਭਾਈ ਬਾਗੇ ਸੰਧਾਰੇ ਲੈ ਕੇ। ਚਲੋ ਆਉਣੀ ਆ ਪੁੱਤ, ਇੱਥੇ ਗੱਲਾਂ ਕਰਾਂਗੇ ਆਪਾਂ। ਹਾਂ ਠੀਕ ਹੈ, ਫਿਰ ਆ ਗਈ ਮੈਂ। ਲੈ ਬੂ ਮੈਂ ਮਰ ਜਾ, ਬਟੂਆ ਤਾਂ ਭੁੱਲ ਗਈ ਸੀ ਚੱਕਣਾ, ਪੀਪਾ ਚੱਕ ਕੇ ਤੁਰ ਪਈ ਤੀ, ਕਿਰਾਇਆ ਕਿੱਥੋਂ ਲਾਉਂਦੀ? ਲੈ ਪੈਸੇ ਲਿਆਵਾਂ ਕੱਢ ਕੇ।
ਬੁੜੀ ਫੋਨ ਤੇ ਗੱਲਾਂ ਲੱਗੀ ਹੋਈ ਸੀ, ਪਹਿਲਾਂ ਆਪਦੀ ਧੀ ਨਾਲ ਗੱਲਾਂ ਕਰਦੀ ਸੀ। ਹਾਂ ਵੀ ਦੇਖਾਂ ਤਾਂ ਸਹੀ ਕੀ ਕੀ ਸਮਾਨ ਰੱਖੀ ਬੈਠੀ ਆ ਕੱਢ ਕੇ। ਉੱਪਰੋਂ ਧਰਿਆ ਹੋਇਆ ਢੋਲ ਕਿੱਡਾ ਵੱਡਾ ਹੈ। ਤੇ ਮੇਰੇ ਵਾਸਤੇ ਤੇ ਦੇਖ ਕਿੰਨਾ ਘਟੀਆ ਜਿਹਾ ਮੈਨੂੰ ਸੂਟ ਦਵਾਇਆ ਸੀ। ਆਪਦੀ ਧੀ ਵਾਸਤੇ ਤੇ ਬਿ- ਬਿਸਕੁਟਾਂ ਦਾ ਐਡਾ ਪੀਪਾ ਕਰਾਇਆ ਹੋਇਆ। ਉਹਦਾ ਸੂਟ ਲੈ ਜਾਂਦਾ ਸੀ ਦੋ ਹਜ਼ਾਰ ਵਾਲਾ, ਮੈਨੂੰ ਤਾਂ ਪੰਜ ਸੌ ਦਾ ਮਸੇ ਰੋ ਰੋ ਕੇ ਲੈ ਕੇ ਦਿੰਦੀ ਆ। ਚੱਕ ਤੁਰਦੀ ਆ। ਆ ਲੈਣ ਦੇ ਉਹਨੂੰ, ਮੈਂ ਤਾਂ ਗੱਲ ਕਰੂੰਗੀ। ਲੈ ਸਾਰਾ ਸਮਾਨ ਆਪਦੀ ਧੀ ਨੂੰ ਢੋਈ ਜਾਂਦੀ ਆ, ਪਤਾ ਨਹੀਂ ਕੀ ਲਾਈ ਹੋਈ ਦੁਕਾਨ, ਜਦੋਂ ਜਾਂਦੀ ਆ ਹਰ ਗੇੜੇ 'ਚ।
ਕੀ ਬੁੜ ਬੁੜ ਕਰੀ ਜਾਂਦੀ ਐ ਤੂੰ?
ਮੈਨੂੰ ਤਾਂ ਪੰਜ ਸੌ ਦਾ ਸੂਟ ਦਵਾਇਆ ਸੀ ਰੋ ਰੋ ਕੇ ਧੀ ਵਾਸਤੇ, ਸਾਰਾ ਕੁਝ ਚੱਕ ਚੱਕ ਕੇ ਦੇਈ ਜਾਂਦੀ ਆ।
ਫੇਰ ਕੀ ਹੋਇਆ? ਉਹਨੂੰ ਤਾਂ ਮੈਂ ਜਵਾਕੜੀ ਨੂੰ ਸਾਲ ਬਾਅਦ ਦਿੰਨੀ ਆ, ਤੈਨੂੰ ਤਾਂ ਮਹੀਨੇ ਬਾਅਦ ਸੂਟ ਮਿਲ ਜਾਂਦਾ ਹੈਗਾ।
ਮਹੀਨੇ ਬਾਅਦ ਘਟੀਆ ਮੈਨੂੰ ਸੂਟ ਲੈ ਕੇ ਦੇਣੀ ਆ ਤੂੰ।
ਕਿਉਂ ਲੈ ਕੇ ਦਿੰਨੀ ਆ ਘਟੀਆ? ਪਿੱਛੇ ਮੇਰੇ ਜਵਾਕੜੀ ਹੈਗੀ ਹੈ, ਸਾਰਾ ਕੁਝ ਤੁਹਾਡਾ ਹੀ ਹੈਗਾ।
ਉਹ ਬਾਹਰ ਰਹਿੰਦਾ, ਉਹ ਕਿਹੜਾ ਕੰਜਰ ਮੇਰੀ ਗੱਲ ਸੁਣਦਾ ਹੈਗਾ।
ਕਿਉਂ, ਕੀ ਗੱਲ ਸੁਣਾ ਤੇਰੀ? ਤੈਨੂੰ ਕੀ ਨਹੀਂ ਮਿਲਦਾ? ਸਾਰਾ ਕੁਝ ਮਿਲਦਾ ਹੈ। ਸ-
ਉਹਦੀ ਕਮਾਈ ਦਾ ਆਉਂਦਾ ਵੀ ਘਰ ਉਤਾਣਾ ਹੋ ਜੇ।
ਹਾਂ ਫਿਰ
ਉਹਦਾ ਸਾਰੇ ਉਹ ਤਾਂ ਨਾ ਦੇਖਦਾ ਨਾ ਕੁਛ ਪੁੱਛਦਾ ਹੈਗਾ ਮੈਨੂੰ। ਸਾਰਾ ਕੁਛ ਚਲਾ ਚਲਾ ਕੇ ਧੀਆਂ ਨੂੰ ਦੇਈ ਜਾ ਧੀ ਜਵਾ।
ਤੇ ਯਾਰ ਤੇਰੇ ਮਾਪੇ ਕਿਹੜਾ ਤੈਨੂੰ ਦਿੰਦੇ ਨਹੀਂ ਹੈਗੇ? ਸਾਲ ਬਾਅਦ ਸਾਰੇ ਹੀ ਦਿੰਦੇ ਨੇਗੇ। ਤੂੰ ਐਵੇਂ ਨਾ ਧੀ ਤੇ ਕਲੇਸ਼ ਕਰ ਮੇਰੀ ਤੇ, ਖਬਰਦਾਰ ਜੇ ਮੇਰੀ ਧੀ ਨੂੰ ਮਾੜਾ ਚੰਗਾ ਬੋਲੀ ਤਾਂ।
ਕੋਈ ਨਾ ਕੋਈ ਨਾ, ਸਾਰੀ ਉਮਰ ਕੀ ਮਾਪਿਆਂ ਨੇ ਦੇਈ ਜਾਣਾ ਇੱਥੇ ਕਰਦੀ ਆ।
ਹਾਂ, ਤਿਉਹਾਰਾਂ 'ਚ ਤਾਂ ਦਿੰਦੇ ਹੁੰਦੇ ਨੇ ਮਾਪੇ।
ਹਾਂ
ਜਿੰਨਾ ਚਿਰ ਬੈਠੀ ਆ ਮੈਂ ਤਾਂ ਆਪਦੀ ਧੀ ਨੂੰ ਐਂ ਦੇਊਂਗੀ। ਤੂੰ ਦੁਖੀ ਰਹਿ ਸੁਖੀ ਰਹਿ, ਮੈਂ ਤੇਰੇ ਕੋਲ ਤੋਂ ਡਰਦੀ ਨਹੀਂ, ਨਾ ਮੈਂ ਤੇਰੇ ਕਹੇ ਤੋਂ ਹਟਾਂ।
ਕੋਈ ਨਾ ਕੋਈ ਨਾ ਕੋਈ ਨਾ, ਘੱਟ ਦਿਆ ਕਰ, ਹੁਣ ਮੇਰਾ ਵੀ ਹੱਕ ਆ।
ਹਾਂ, ਸਾਰਾ ਕੁਝ ਤੇਰੀ ਹੈ, ਤੁਸੀਂ ਹੋ ਤੁਸੀਂ ਉਹ ਸਾਂਭੋਗੇ ਸਭ ਕੁਛ।
ਹਾਂ ਮੇਰੇ ਤੇ
ਉਹਨੇ ਤਾਂ ਜਵਾਕੜੀ ਨੇ ਜਿਹੜਾ ਦੇ ਦਾਂਗੇ ਉਹੀ ਲੈਣਾ ਹੈਗਾ।
ਤੂੰ ਮੇਰੀ ਸਲਾਹ ਲਈ ਸੂਟ ਲੈ ਆਂਦਾ ਦੋ ਹਜ਼ਾਰ ਦਾ, ਵੀ ਪੁੱਛਿਆ ਵੀ ਹਾਂ ਵੀ ਦਿਖਾ ਦੇ, ਵੀ ਚਲੋ ਚਲੋ ਛੋਟੀ ਦੇ ਦੇਣ ਜਾਣਾ ਵਾ, ਸੰਧਾਰਾ ਲੈ ਕੇ ਜਾਣਾ ਵੀ, ਚਲ ਤੂੰ ਵੀ ਦੇਖ ਲੈ ਸੂਟ, ਆ ਚੱਲੀਏ ਦੋਵੇਂ ਲੈ ਕੇ ਆਈਏ।
ਕਿਉਂ? ਦੇਖਾਂ ਨੂੰ ਮੈਂ ਕਲਾ ਲੈਣ ਨੂੰ ਕਿਹੜਾ ਮੈਂ ਅੰਦਰੋਂ ਇਹ ਚੋਰੀਆਂ ਲੈ ਕੇ ਤੁਰ ਚੱਲੀ ਦੀ, ਸਾਰਾ ਕੁਝ ਤੇਰੇ ਸਾਹਮਣੇ ਪਿਆ ਹੈਗਾ।
ਮੈਂ ਵੀ ਖੁਸ਼ੀ ਦਿਖਾਇਆ ਕਿਹੜਾ ਸੀ ਤੂੰ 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 ਤਾਂ ਪੁੱਛਿਆ ਵੀ ਨਹੀਂ, ਚੱਲੀ ਸੀ।
ਤੇ ਕਿੱਥੇ ਚੱਲੀ ਦੀ ਹੈ ਤਾਂ ਉਰੀ ਮਰਦੀ ਤੀ ਮੈਂ। ਆ ਦੇਖ ਲੈ, ਆ ਹਜ਼ਾਰ ਰੁਪਈਏ ਵਾਲਾ ਸੂਟ ਆ ਸਾਰਾ ਜਵਾਕੜੀ ਦਾ।
ਦੋ ਹਜ਼ਾਰ ਵਾਲਾ ਸੂਟ ਆ।
ਹਾਂ, ਐਵੇਂ ਨਾ ਦੰਦਾ ਮਾਰਿਆ ਕਰ ਜਵਾਕੜੀ ਤੇ ਮੇਰੀ ਤੇ।
ਹਾਂ ਚੱਲ ਠੀਕ ਆ, ਜਾ ਜਾ ਵਗ ਜਾ ਹੁਣ, ਮੈਂ ਤਾਂ ਪੁੱਛਦੀ ਵੀ ਨਹੀਂ ਹੈਗੀ।
ਹਾਂ ਜਾਊਂਗੀ, ਬ- ਜਾਊਂਗੀ, ਉਹ ਤੇਰੇ ਕਹੇ ਤੋਂ ਨਹੀਂ ਰੁਕਦੀ ਮੈਂ। ਆ ਜਾਣ ਦੇ ਮੁੰਡੇ ਨੂੰ, ਆ ਜਾਣ ਦੇ, ਦੱਸੂਗੀ ਉਹਨੂੰ ਵੀ।
ਜਾ ਜਾ ਵਗ ਜਾ, ਜਲਦੀ ਵਗ ਜਾ। ਮੁੜਿਆ ਹੀ ਮੁੜਿਆ ਹੀ, ਜਲਦੀ ਮੁੜਿਆ ਹੀ।
ਹਾਂ,
ਲਾ ਦੀ ਲਾ ਦੀ, ਜਿਹੜੀਆਂ ਲੂਤੀਆਂ ਲਾਉਣੀਆਂ ਲਾ ਦੀ।
ਮੈਂ ਤਾਂ ਸਾਰੇ ਦੱਸੂਗੀ ਵੀ ਸਾਲ ਬਾਅਦ ਮੈਂ ਲੈ ਕੇ ਗਈ ਸੀ ਦੋ ਕੁ ਸਿਰ ਬਿਸਕੁਟ ਦਾ ਜਵਾਕੜੀ ਨੂੰ ਇੱਕ ਸੂਟ ਦੇ ਕੇ ਆਈਆਂ ਹੈ, ਉਸੇ ਤੇ ਕਲੇਸ਼ ਪਾ ਕੇ ਬਹਿ ਗਈ।
ਦੱਸ ਦੀ ਦੱਸ ਦੀ, ਕੋਈ ਨਾ ਕੋਈ ਨਾ, ਦੱਸ ਦੀ ਤੂੰ ਜਲਦੀ ਜਾ।
ਹਾਂ ਜਾਨੀ ਆ ਕਿ ਮੈਂ ਤੇਰੇ ਕਹੇ ਤੋਂ ਕੀ ਰੋਕੂੰਗੀ ਮੈਂ। ਆ ਚੱਲੀਆਂ, ਆ ਜਾ, ਰੋਕ ਲੈ।
ਜਾ ਜਾ ਵਗ ਜਾ।
ਹਾਂ,
ਲੈ ਧੋਈ ਜਾ ਸਾਰਾ ਸਮਾਨ, ਦੇਈ ਜਾ, ਮੈਨੂੰ ਕੀ ਆ, ਮੈਨੂੰ ਕਿਹੜਾ ਪੁੱਛਦੀ ਦੱਸਦੀ ਆ। ਕੋਈ ਨਾ ਆ ਲੈਣ ਦੇ, ਗੱਲ ਕਰੂੰਗੀ ਉਹਦੇ ਨਾਲ ਵੀ। ਕਮਾਈ ਕਰਦਾ ਕਰਦਾ ਤੂੰ ਸਾਰੀ ਦਿਹਾੜੀ ਲੈ ਜਾਣਾ ਵਿੱਚ ਪੈਸੇ ਕਮਾਉਂਦਾ, ਇਹ ਜਾ ਚੁੱਕ ਕੇ ਧੀਆਂ ਨੂੰ ਦੇ ਆਉਂਦੀ ਆ। ਧੀ ਦਵਾਈ ਜਵਾਈਆਂ ਦੀ ਕੀਤੀ ਜਾਓ ਤਾਂ ਆਪਦੇ ਘਰ ਵੱਲ ਦੇਖਦੀ ਨਹੀਂ ਹੈਗੀ। ਵਗ ਜਾ ਹੁਣ।
ਪਿੱਛੂ ਪੈ ਗਏ ਵੀ ਕੁੜੀ ਕੋਲੇ ਜਾਂਦੀ ਹੈਗੀ ਹੈ। ਦੱਸ ਮੈਂ ਜਾਵਾਂ ਨਾ ਹੁਣ ਕੁੜੀ ਕੋਲ। ਅੰਦਰੀ ਭੂਤਨੀ ਨੇ ਉੱਥੇ ਦਸ ਮਿੰਟ ਖਰਾਬ ਕਰਾਤੇ, ਹੁਣ ਆਏ ਨਹੀਂ ਪਤਾ ਮੇਰੀ ਬੱਸ ਲੰਘ ਜੇ। ਝਗੜਾ ਪਾ ਕੇ ਖੜ ਗਈ ਮੇਰੇ ਨਾਲ।
ਇੰਨਾ ਪਾਣੀ ਖੜਿਆ ਸੜਕ ਤੇ, ਇਹੋ ਜਿਹੇ ਚ ਕਿਵੇਂ ਆਊਗੀ ਮੇਰੀ ਮੰਮੀ? ਮੀਂਹ ਨੇ ਵੀ ਅੱਜੇ ਆਉਣਾ ਤੀ ਵਿਚਾਰੀ, ਇੰਨੇ ਚਿਰ ਬਾਅਦ ਤਾਂ ਉਹ ਆਊਗੀ। ਕਾਲਾ ਵੀ ਨਹੀਂ ਹੈਗਾ ਘਰੇ, ਨਹੀਂ ਚਾੜ ਲਿਆਉਂਦਾ ਉਹਨੂੰ ਮੋਟਰਸਾਈਕਲ ਤੇ। ਏਕਮ ਹੋਰੀ ਵੀ ਨਹੀਂ, ਦੋ ਵਜੇ ਆਉਣਗੇ, ਨਹੀਂ ਸਮਾਨ ਚੁਕਾ ਲਿਆਉਂਦੇ।
ਕੀ ਭਾਈ ਤੂੰ ਬੁੜਬੁੜ ਜੀ ਕਰਦੀ ਫਿਰਦੀ ਐ?
ਬੀਬੀ ਆਊਗੀ ਮੇਰੀ ਸੰਧਾਰਾ ਲੈ ਕੇ।
ਅੱਛਾ, ਲੈ ਤਾਂ ਹੀ ਰੱਬ ਨੇ ਇੰਨਾ ਮੀਂਹ ਪਾਤਾ ਫਿਰ, ਜੇ ਤੇਰੀ ਮੰਮੀ ਨੇ ਆਉਣਾ ਸੀ।
ਹੋਰ ਮੈਨੂੰ ਤਾਂ ਇੰਨਾ ਚਾਅ ਚੜਿਆ ਪਿਆ। ਹੋਰ ਹੁਣ ਪਾਵੇ ਨਾ। ਹਾਂ, ਖੁਸ਼ ਹੋ ਗਿਆ ਰੱਬ ਵੀ।
ਹਾਂ, ਊਂ ਤਾਂ ਤੇਰੀ ਮੰਮੀ ਆਉਂਦੀ ਨਹੀਂ ਆਇਆ, ਅੱਜ ਕਿਵੇਂ ਆ ਗਈ? ਇੰਨੀ ਬਿਮਾਰ ਰਹੀ ਆ ਮੈਂ, ਕੋਈ ਨਹੀਂ ਆਈ ਪਹਿਲਾਂ, ਕੋਈ ਪਤਾ ਲੈਣ ਵੀ ਨਹੀਂ ਆਇਆ ਹੈ। ਦੱਸ ਐ ਹੁਣ ਆਜੂ ਇਹ ਜੇ ਮੀਂਹ ਚ ਤੇਰੀ ਮੰਮੀ ਦੱਸ ਕੀ ਕਰਨ ਆਊਗੀ? ਸੰਧਾਰਾ ਦੇਣਾ ਇਹ ਜੇ ਮੀਂਹ ਚ। ਫੋਨ ਨਹੀਂ ਕਰਦੇ ਕੋਈ ਹੋਰ ਨਹੀਂ, ਕੋਈ ਪਤਾ ਸਤਾ ਨਹੀਂ ਲੈਂਦੇ ਹੈਗੇ ਕਿਸੇ ਦਾ, ਕੋਈ ਮਰ ਗਿਆ ਖੱਪ ਗਿਆ। ਇੰਨੀ ਮੈਂ ਬਿਮਾਰ ਰਹੀ ਆਂਗੀ, ਕੋਈ ਪਤਾ ਲੈਣ ਆਇਆ ਤੇਰੇ ਘਰ ਦਾ? ਆ ਗਈ ਮੂੰਹ ਚੱਕ ਕੇ ਉਹ ਇੱਥੇ ਸੰਧਾਰਾ ਦੇਣ।
ਨਾ ਤੂੰ ਨਹੀਂ ਦੇ ਕੇ ਆਈ ਆਪਦੀ ਧੀ ਨੂੰ? ਚਾਰ ਦਿਨ ਪਹਿਲਾਂ ਉਹਨੇ ਨਹੀਂ ਆਉਣਾ ਤੀ, ਉਹਦੀ ਵੀ ਧੀ ਆ ਮੈਂ।
ਅੱਛਾ ਚੱਲ ਗਾਹਾਂ ਕੰਮ ਕਰ ਆਪਦਾ, ਦੇਖੀ ਹੋਈਆਂ ਤੂੰ, ਨਾਲੇ ਤੇਰੀ ਮਾਂ ਦੇਖੀ ਹੋਈ ਆ, ਨਾ ਤੂੰ ਦੇਖੀ ਹੋਈ ਆ, ਆਪਦਾ ਕੰਮ ਕਰ।
ਹਾਂ, ਕੁੜੀਆਂ ਨੂੰ ਸੰਧਾਰੇ ਦਿੰਦੀਆਂ ਨਹੀਂ ਹੁੰਦੀਆਂ ਮਾਵਾਂ। ਮੇਰੀ ਮਾਂ ਆਉਣ ਵਾਰੀ ਕਲੇਸ਼ ਕਰਕੇ ਬਹਿ ਜਾਣੀ, ਆਪ ਕਿਵੇਂ ਜਾਨੀ ਹੈਗੀ ਧੀਏ ਦੇ ਨਾਲ?
ਆਹੋ ਮੈਂ ਤਾਂ ਬੈਠੂ, ਮੈਂ ਤਾਂ ਮਾਲਕਣੀ ਆ ਘਰ ਦੀ। ਤੇਰੀ ਮਾਂ ਉਰੇ ਕੀ ਲੱਗਦੀ ਆ ਤੀਏ ਦੇ ਨਾਲ ਇੱਥੇ ਆਊਗੀ ਲੈ ਕੇ ਸੰਧਾਰਾ ਨਾਲੇ ਹੋਰ।
ਨਾ ਤੂੰ ਨਹੀਂ ਲੈ ਕੇ ਗਈ ਤੀ ਆਪਦੀ ਧੀ ਕੋਲ?
ਜਦੋਂ ਮੇਰੀ ਮਾਂ ਹੁਣ ਉਹ ਬੁਰੀ ਲੱਗਦੀ ਐ।
ਹਾਂ, ਮੈਂ ਤਾਂ ਜਾਊਂਗੀ ਫਿਰ, ਮੈਂ ਤਾਂ ਅਗਲੀ ਮੈਂ ਮੈਂ ਤਾਂ ਦੁੱਖ ਦੇ ਸੁੱਖ ਦੇ ਸਾਰੇ ਜਾਨੀ ਆ।
ਫਿਰ ਉਹ ਵੀ ਆਊਗੀ, ਉਹਦੀ ਵੀ ਧੀ ਦਾ ਘਰ ਹੈ। ਉਹ ਵੀ ਆਊਗੀ, ਉਹਦੀ ਵੀ ਧੀ ਦਾ ਘਰ ਹੈ।
ਅੱਛਾ, ਇੰਨੇ ਚਿਰ ਮਗਰੋਂ?
ਮੈਂ ਤਾਂ ਕਹਿੰਦੀ ਜਾਈ ਆ ਮੈਂ, ਉਹ ਨਾ ਆਵੇ।
ਇੰਨੇ ਚਿਰ ਮਗਰੋਂ?
ਉਹਦੇ ਬਾਰੇ ਕਲੇਸ਼ ਕਰਕੇ ਬਹਿ ਜਾਂਦੀ ਹੈ ਜਦੋਂ ਉਹ ਆਉਂਦੀ ਹੈ।
ਹਾਂ, ਇੰਨੇ ਚਿਰ ਮਗਰੋਂ ਆਊ ਤੇਰੀ ਮਾਂ।
ਇੰਨੇ ਚਿਰ ਬਾਅਦ ਆਉਂਦੀ ਹੈ, ਫਿਰ ਉਹ ਤਾਂ ਆਉਂਦੀ ਵੀ ਨਹੀਂ ਹੈਗੀ।
ਹਾਂ, ਆਊਗੀ ਕਿਉਂ? ਨੱਕ ਬੁੱਲ ਲਾਉਣ ਆਵੇ।
ਉਹਦੇ ਬਾਰੇ ਕਲੇਸ਼ ਕਰਕੇ ਬਹਿ ਜਾਂਦੀ ਹੈ।
ਕੀ ਲੈ ਕੇ ਆਊਗੀ ਉਹ? ਸੰਧਾਰਾ ਲੈ ਕੇ ਆਊ ਕੱਲ ਮਨ ਕਰੇ ਖਾਲੀ ਪੀਪਾ ਲੈ ਕੇ ਆ ਜੇ ਉਰੇ, ਇੱਕ ਪੀਪਾ ਲੈ ਕੇ ਆ ਜਾਂਦੀ ਹੈ। ਸਾਨੂੰ ਕੀ ਪਤਾ ਤੇਰੇ ਪੀਪੇ 'ਚ ਕੀ ਆ, ਨਾ ਦਿਖਾਵੇਂ ਨਾ ਕਰੇ ਸਾਨੂੰ। ਹਾਂ, ਵੱਡੀ ਆ ਮਾਂ ਵਾਲੀ ਹੋਈ ਐ, ਮਾਂ ਮਾਂ ਲਾਈ ਆ ਲੈ।
ਇੰਨਾ ਇੰਨਾ ਪਾਣੀ ਖੜ ਗਿਆ, ਮਸਾਂ ਆਈਆਂ, ਸੜਕ ਭਰੀ ਖੜੀ ਹੈਗੀ, ਕਿੰਨਾ ਮੀਂਹ ਪੈ ਗਿਆ।
ਆਉਂਦੀ ਆ ਸੜਿਆ ਹੋਇਆ ਪੀਪਾ ਚੱਕ ਕੇ, ਖਾਨੇ ਕੀ ਲਿਆਈ ਆ ਪੀਪੇ 'ਚ ਕੀ ਨਾ। ਹਾਂ, ਆਉਂਦੀ।
ਕਿੰਨਾ ਕਿੰਨਾ ਪਾਣੀ ਖੜਾ ਹੈ, ਬੜਾ ਮੀਂਹ ਪਿਆ।
ਉਹ ਤੇਰੇ ਕਰਕੇ ਪਿਆ ਭਾਈ ਮੀਂਹ, ਬਾਹਲੇ ਚਿਰਾਂ ਮਗਰੋਂ ਆਈਆਂ ਤੂੰ।
ਮਸਾਂ। ਸਤਿ ਸ੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੈ?
ਹਾਂ, ਠੀਕ ਠਾਕ ਹੈ, ਸਾਰੇ ਠੀਕ ਨੇ ਭਾਈ, ਤੂੰ ਸੁਣਾ।
ਹੋਰ ਜਵਾਕ ਜੱਲੇ ਠੀਕ ਨੇ? ਹਾਂ, ਵਧੀਆ ਠੀਕ ਹੈ।
ਹਾਂ, ਅੱਜ ਤੈਨੂੰ ਕਿਵੇਂ ਪਿੰਡ ਦਿਖ ਗਿਆ?
ਲੈ ਮੈਂ ਤਾਂ ਆਉਣਾ ਸੀ ਪਹਿਲਾਂ, ਹੋਰ ਉਹ ਤੈਨੂੰ ਪਤਾ ਮੁੰਡਾ ਬਾਹਰੇ ਗਿਆ ਹੋਇਆਗਾ ਫਿਰ।
ਹਾਂ। ਅੱਛਾ।
ਲੈ ਆ ਗਈ ਮੇਰੀ ਮੰਮੀ।
ਹੋਰ ਭੈਣੇ ਜੀਰੀ ਜੂਰੀ ਠੀਕ ਹੈ ਫਿਰ?
ਹਾਂ, ਜੋ ਰੱਬ ਕਰ ਰਿਹਾ ਵਧੀਆ। ਰੱਬ ਨੇ ਰੱਬ ਨੇ ਤਾਂ ਇੰਨਾ ਮੀਂਹ ਪਾ ਦਿੱਤਾ, ਹੁਣ ਪਤਾ ਨਹੀਂ ਕੀ ਇਹਦੇ ਉੱਪਰ।
ਤੈਨੂੰ ਹੋਰ ਤੈਨੂੰ ਕੀ ਹੋ ਗਿਆ ਤੇ ਤੂੰ ਢਿੱਲੀ ਹੋ ਗਈ ਸੀ ਫਿਰ? ਹੋਰ ਜੀਰੀ ਜੂਰੀ ਲਾਤੀ ਫਿਰ ਵਧੀਆ ਹੈ?
ਹਾਂ, ਵਧੀਆ ਭੈਣੇ, ਜੋ ਲੱਗ ਰਹੀ ਹੈ ਜੀਰੀ ਤਾਂ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ। ਹੋਰ ਹਾਂ, ਹੋਰ ਤੂੰ ਠੀਕ ਰਹਿਣੀ ਹੈ?
ਹੋਰ ਠੀਕ ਹੋ? ਹਾਂ ਠੀਕ ਆ। ਕਮਲ ਠੀਕ ਹੈ?
ਹਾਂ, ਠੀਕ ਹੈ ਪੁੱਤ।
ਅੱਛਾ, ਹੋਰ ਠੀਕ ਹੈ ਨਾ ਕਮਲ ਹੋਰੀ?
ਹਾਂ, ਠੀਕ ਨੇ ਪੁੱਤ ਸਾਰੇ।
ਹੋਰ ਮਨਪ੍ਰੀਤ ਠੀਕ ਹੈਗਾ?
ਹਾਂ, ਠੀਕ ਹੈ। ਹੋਰ ਇੱਕ ਮੋਰੀ ਠੀਕ ਨੇ?
ਹਾਂ ਠੀਕ ਨੇ ਮੰਮੀ।
ਤੁਹਾਡੇ ਦਾ ਪੁੱਤ ਸੜਕ ਭਰੀ ਖੜੀ ਹੈ ਪਾਣੀ ਦੀ ਹੈ, ਮੈਂ ਤਾਂ ਮਸਾਂ ਲੰਘ ਕੇ ਆਈ ਗੀ।
ਹੋਰ ਮੰਮੀ, ਇੰਨਾ ਪਾਣੀ ਖੜਿਆ ਦੇਸਾਂ ਦਾ ਸੜਕ ਤੇ, ਇੰਨਾ ਮੀਂਹ ਪੈ ਕੇ ਹਟਿਆ ਦੇਸਾਂ ਦਾ ਹੁਣ।
ਹੋਰ ਮੈਂ ਤਾਂ ਮਸਾਂ ਆਈ ਲੰਘ ਕੇ।
ਹੋਰ ਠੀਕ ਠਾਕ ਆ ਗਈ?
ਹਾਂ, ਠੀਕ ਠਾਕ ਆ ਗਈ ਪੁੱਤ, ਆਈਆਂ ਮਸਾਂ ਪਰ ਪਾਣੀ ਵਿੱਚ ਦੀ ਲੰਘ ਕੇ।
ਆ ਠੀਕ ਨੂੰ ਗੋਲੀ ਲੱਗਿਆ, ਸੜਿਆ ਹੋਇਆ ਪੀਪਾ ਚੱਕ ਕੇ ਆ ਗਈ ਉਰੇ, ਖਾਨੀ ਖਾਲੀ ਆ ਖਾਨੀ ਭਰਿਆ ਹੋਇਆ ਗਾ। ਹਾਂ, ਆ ਗਈ ਉਰੇ।
ਬਹਿ ਜਾ ਪੁੱਤ, ਉਰੇ ਬਹਿ ਜਾ। ਇਹ ਤੇਰੀ ਸੱਸ ਉੱਠ ਕੇ ਵਗ ਗਈ, ਕਿਉਂ ਕੇ ਵਗ ਗਈ? ਬੁੜ ਬੁੜ ਜੇ ਕਰਦੀ, ਇਹਨੂੰ ਕੀ ਹੋ ਰਿਹਾ ਹੈਗਾ?
ਇਹ ਤਾਂ ਹੀ ਮੱਚੀ ਰਹਿੰਦੀ ਆ ਮੰਮੀ ਸਾਰਾ ਦਿਨ।
ਮੈਂ ਕਿਹੜਾ ਰੋਜ਼ ਹੀ ਆਉਣੀ ਆਗੀ ਹੈ, ਮਸਾਂ ਤਾਂ ਮੈਂ ਆਈਆਂ ਕਿੰਨੇ ਚਿਰ ਬਾਅਦ ਆ।
ਹੂੰ ਇਹ ਤਾਂ ਐਂ ਕਰਦੀ ਆ, ਰਸਵਾਈ ਇਹ ਜਿਹਾ ਹੈ, ਸਾਰਾ ਦਿਨ ਐਂ ਇਸੇ ਕਾਸ ਕਰਦੀ ਦੀ
ਲੈ ਵੀ ਦੱਸ ਸਾਇਦਾ ਹੈ ਵੀ ਤੂੰ ਮੈਂ ਆਈਆਂ ਦਸ ਮਿੰਟ ਤੂੰ ਮੇਰੇ ਕੋਲੇ ਬਹਿ ਜਾ, ਕੋਈ ਗੱਲਬਾਤ ਕਰ ਲੈ, ਆਏ ਗਈ ਉੱਠ ਕੇ ਹੈਂ।
ਐਂ ਕਰਦੀ ਆ ਮਾਂ ਇਹ ਤਾਂ, ਇਹ ਤਾਂ ਸੁਭਾਅ ਹੀ ਇਹੋ ਜਿਹਾ, ਕੀ ਕਰੀਏ।
ਤੇਰੇ ਨਾਲ ਤਾਂ ਠੀਕ ਰਹਿੰਦੀ ਹੈ ਮਗਰੋਂ?
ਹਾਂ ਠੀਕ ਹੀ ਰਹਿੰਦੀ ਐ।
ਨਾ ਜੇ ਕੋਈ ਗੱਲ ਹੈ ਮੈਨੂੰ ਦੱਸ ਦੇ ਪੁੱਤ।
ਨਾ ਨਾ ਠੀਕ ਰਹਿੰਦੀ ਮੰਮੀ। ਹੋਰ ਤੂੰ ਦੱਸ, ਕਮਲ ਠੀਕ ਰਹਿੰਦੀ ਹੈ ਤੇਰੇ ਨਾਲ?
ਹਾਂ, ਠੀਕ ਹੈ ਪੁੱਤ।
ਕਿਵੇਂ ਘੂਟੀ ਜੀ ਬੋਲਦੀ ਐ, ਜੇ ਕੋਈ ਗੱਲ ਹੈ ਤਾਂ ਦੱਸ ਦੇ।
ਨਾ ਨਾ ਠੀਕ ਹੈ ਪੁੱਤ, ਤੈਨੂੰ ਪਤਾ ਹੀ ਆ ਉਹਦੇ ਸੁਭਾਅ ਦਾ ਬਸ, ਤੈਨੂੰ ਪਤਾ ਤੇਰਾ ਭਾਈ ਤਾਂ ਬਾਹਰ ਹੀ ਹੈਗਾ ਹੁਣ, ਮਗਰੋਂ ਬਸ ਉਹਨੂੰ ਕੋਈ ਡਰ ਨਹੀਂ।
ਕੋਈ ਨਾ, ਮੈਂ ਉਹਦੇ ਨਾਲ ਕਰ ਕਰੂੰਗੀ ਮੈਂ ਮਨਪ੍ਰੀਤ ਨਾਲ ਗੱਲ, ਉਹਨੂੰ ਕਹੂੰਗੀ ਸਮਝਾ ਦੂਗਾ ਉਹਨੂੰ।
ਹਾਂ ਨਾ ਪੁੱਤ, ਆਪਾਂ ਕਾਹਨੂੰ ਉਹ ਕਹਿਣਾ ਗਾ, ਫਿਰ ਕਹਿ ਦੂਗੀ ਸਿਖਿਆ ਤਾਂ ਮੁੰਡਾ ਹੈ, ਉਹਨੂੰ ਆਪੇ ਚਾਹੀਦਾ, ਉਹਦੇ ਪੇਕੇ ਕਿਹੜਾ ਆਉਂਦੇ ਨਹੀਂ ਹੈਗੇ ਹੈਂ।
ਲੈ ਮੰਮੀ, ਗੱਲਾਂ ਬਾਕੀ ਆਪਾਂ ਫੇਰ ਕਰਾਂਗੇ, ਮੈਂ ਤੇਰੇ ਵਾਸਤੇ ਚਾਹ ਲਿਆਉਣੀ ਆ ਬਣਾ ਕੇ।
ਆਹ ਸਮਾਨ ਲੈ ਜਾ ਪੁੱਤ, ਅੰਦਰ ਧਰ ਦੀ।
ਕੋਈ ਨਾ, ਲੈ ਜਾਣੀ ਆ।
ਹਾਂ, ਕਰਦੀ ਹੋਣੀ ਮਗਰੋਂ ਹੈ ਵੀ ਮੈਂ ਦਸ ਮਿੰਟ ਆਈਆਂ, ਤੂੰ ਮੇਰੇ ਲਵੇ ਬਹਿ ਜਾ, ਵੀ ਦੁੱਖ ਸੁੱਖ ਕਰਾਂਗੇ ਆਪਾਂ ਦੋਨੇ ਭੈਣਾਂ। ਉੱਠ ਕੇ ਪਤਾ ਨਹੀਂ ਕਿੱਧਰ ਨੂੰ ਤੁਰ ਗਈ ਹੁਣ। ਉਹ ਆਉਂਦੀ ਆ ਭੈਣ।
ਕਰਨਾ ਫਿਰਨਾ ਸੀ ਭਾਈ, ਮੈਂ ਤਾਂ ਮੋਟਰ ਬੰਦ ਕਰਨ ਗਈ। ਤੁਸੀਂ ਮਾਮਾ ਧੀ ਮਾਮਾ ਧੀਆਂ ਗੱਲਾਂ ਕਰ ਲੈਂਦੀਆਂ, ਮਸਾਂ ਆਈ ਸੀ ਤੂੰ ਹੈਂ।
ਆ ਜਾ, ਬਹਿ ਜਾ ਭੈਣੇ। ਨਾ ਕੋਈ ਨਾ, ਆਉਂਦੀ ਆ ਕਰਨ ਦੇ।
ਨਾ ਮੈਂ ਤਾਂ ਰੋਜ਼ ਹੀ ਉਰੀ ਰਹਿੰਦੀ ਆ, ਤੂੰ ਆਪਦਾ ਆ ਮਾਮਾ ਧੀਆਂ ਗੱਲਾਂ ਕਰ ਲੋ ਹੈਂ।
ਤੂੰ ਤੂੰ ਵੀ ਭੈਣ ਹੈ, ਤੇਰੇ ਨਾਲ ਵੀ ਕਰਨੀਆਂ ਨੇ, ਧੀ ਨਾਲ ਤਾਂ ਕਾਹਨੂੰ ਹੁੰਦੀ ਐ ਤੂੰ।
ਕੋਈ ਨਾ, ਤੈਨੂੰ ਕੀ ਹੈ, ਮਾਮਾ ਧੀਆਂ ਦਾ ਜ਼ਿਆਦਾ ਗੁਰਬਤ ਹੁੰਦੀ ਆ, ਉਹ ਗੱਲ ਕਰ ਲੋ। ਆਇਆ ਭਾਈ ਵੀ ਪਤਾ ਲੈ ਆਈਏ।
ਭੈਣੇ ਆਓ, ਆ ਤਾਂ ਗਈ ਹੁਣ, ਤੂੰ ਕਾਹਨੂੰ ਗੁੱਸੇ
ਨਾ ਹੁਣ ਇੰਨੇ ਚਿਰ
ਲੈ
ਹੁੰਨੀ ਐ?
ਮਗਰੋਂ ਤੂੰ ਆ ਗਈ, ਹੁਣ ਮੈਂ ਠੀਕ ਠਾਕ ਆ।
ਮੰਮੀ ਚਾਹ।
ਹੁਣ ਰੋਂਦਿਆਂ ਨੂੰ ਬਰਿਆਉਣ ਆ ਗਏ, ਉਹ ਗੱਲ ਹੋ ਗਈ ਤੇਰੀ ਤਾਂ।
ਐਨਾ ਕਾਹਨੂੰ?
ਮੈਂ ਤਾਂ ਠੀਕ ਆ ਹੁਣ, ਮੈਂ ਤਾਂ ਘੋੜੇ ਬੰਨੀ।
ਤੂੰ ਤੂੰ ਤਾਂ ਮੇਰੇ ਨਾਲ ਬਾਹਲਾ ਗੁੱਸਾ ਦਿਖਾਈ ਜਾਂਦੀ ਆ ਅੱਜ, ਹੈਂ?
ਨਾ ਭੈਣੇ, ਮੈਂ ਦਿਖਾਵਾਂ ਨਾ ਗੁੱਸਾ, ਹੋਰ ਕੀ ਕਰਾਂ ਜਦੋਂ ਅਹ, ਲੈਣਾ ਨਾ ਦੇਣਾ ਕੋਈ ਪੁੱਛੋ।
ਮੈਨੂੰ ਉਦੋਂ
ਮੰਮੀ, ਤੂੰ ਆਇਆਂ ਨੂੰ ਤਾਂ ਬਖਸ਼ ਦਿਆ ਕਰ, ਮੇਰੇ ਨਾਲ ਤਾਂ ਸਭ ਦਿਨ ਲੜਦੀ ਆ, ਇਹਨਾਂ ਨਾਲ ਤਾਂ ਰਹਿ ਰਿਹਾ ਕਰ।
ਕੋਈ ਗੱਲ ਨਹੀਂ ਧੀਏ, ਤੁਸੀਂ ਗੱਲਾਂ ਕਰੋ, ਗੱਲਾਂ ਕਰੋ ਤੁਸੀਂ ਮਾਮਾ ਧੀਆਂ, ਮੈਂ ਤਾਂ ਠੀਕ ਠਾਕ ਆਂ।
ਮੇਰੇ ਨਾਲ ਤਾਂ ਸਭ ਦਿਨ ਲੜਦੀ ਹੋਏ।
ਨਹੀਂ ਭੈਣੇ, ਤੇਰੇ ਨਾਲ ਵੀ ਗੱਲਾਂ ਕਰਨੀਆਂ ਹੀ ਨੇ।
ਹਾਂ, ਕਰਨੀਆਂ ਤਾਂ ਹੈਗੀਆਂ ਨੇ ਭੈਣੇ, ਤੁਸੀਂ ਮਾਮਾ ਧੀਆਂ ਗੱਲਾਂ ਕਰੋ, ਮੈਂ ਤਾਂ
ਹਾਂ।
ਮੰਮੀ, ਆਏ ਅੰਦਰ ਚੱਲੀਏ ਤਾਂ ਹੀ ਬੋਲੀ ਜਾਊਗੀ।
ਨਾ ਪੁੱਤ, ਮੈਂ ਤਾਂ ਜਾਣਾ ਹੈ, ਮੁੜਨਾ ਹੈ, ਕੱਖ ਪਾਉਣੇ ਨੇ ਜਾ ਕੇ। ਉਹ ਨਿਆਣੀ ਇਕੱਲੀ ਕਿੱਥੇ ਕੱਖ ਕੰਡਾ ਪਾਊਗੀ? ਤੂੰ ਪੀਪਾ ਵਿਹਲਾ ਕਰ, ਮੈਂ ਜਾਣਾ।
ਕੋਈ ਨਾ, ਕਰ ਕਰ ਦੂੰਗੀ ਮੰਮੀ।
ਹਾਂ, ਕਰ ਦੇ ਮੇਰੀ ਧੀ ਪੀਪਾ ਵਿਹਲਾ।
ਠੀਕ ਹੈ, ਕੋਈ ਨਾ, ਕਰ ਦਾਂਗੀ।
ਵਗ ਜਾ, ਕਰ ਲੋ ਪੀਪਾ ਵਿਹਲਾ, ਖਾਨੀ ਖਾਲੀ ਲਈ ਖਾਨੀ ਭਰਿਆ ਹੋਇਆ ਲਈ ਆ, ਪੀਪਾ ਵਿਹਲਾ ਕਰ ਦੇ, ਕਰ ਦੇ ਇਹਦਾ ਪੀਪਾ ਵਿਹਲਾ।
ਲਿਆ ਪੁੱਤ।
ਲੈ ਮੰਮੀ, ਖਾਲੀ ਕਰ ਦੇ।
ਠੀਕ ਹੈ ਪੁੱਤ।
ਅੱਛਾ, ਸੂਟ ਹੈ ਮੇਰਾ ਹੈ।
ਹਾਂ, ਤੇਰਾ ਸੂਟ ਹੈ, ਬੋਲਿਆ ਨਾ ਕਰ ਪੁੱਤ, ਉਹ ਤਾਂ ਤੈਨੂੰ ਪਤਾ ਵੀ ਸੁਭਾਅ ਜਿਹਾ ਜਿਹਾ ਹੈਗਾ ਗਾ, ਠੀਕ ਹੈ?
ਕੋਈ ਨਾ। ਅੱਛਾ, ਕੋਈ ਨਾ।
ਤੂੰ ਮੇਰੀ ਧੀ ਸਿਆਣੀ ਬਣ ਕੇ ਰਿਹਾ ਕਰ।
ਠੀਕ ਹੈ ਮੰਮੀ, ਠੀਕ ਠੀਕ।
ਹਾਂ, ਐਂ ਕਰੀ ਤੂੰ, ਜਦੋਂ ਤੇਰਾ ਭਾਈ ਆ ਗਿਆ ਨਾ, ਆਪਣੀ ਸਤੀ ਮਾਈ ਦਾ ਮੇਲਾ ਹੈਗਾ, ਨਾਲੇ ਤਾਂ ਰੱਖੜੀ ਬੰਨਿਆ ਹੀ, ਨਾਲੇ ਮੇਲੇ ਤੇ ਆ ਜੀ ਜਵਾਕਾਂ ਨੂੰ ਲੈ ਕੇ ਤੂੰ।
ਹਾਂ। ਅੱਛਾ, ਠੀਕ ਹੈ। ਕੋਈ ਨਾ, ਆ ਜੂ ਆ ਜੂੰਗੀ ਮੰਮੀ, ਆ ਜੂ।
ਹਾਂ, ਜ਼ਰੂਰ ਆ ਜੀ ਮੇਰੀ ਧੀ, ਚੰਗਾ।
ਹਾਂ, ਕੋਈ ਨਾ, ਆ ਜੂ ਆ ਜੂ।
ਹਾਂ, ਚੰਗਾ ਮੇਰੀ ਧੀ, ਬੋਲਿਆ ਨਾ ਕਰ ਉਹਦੇ ਨਾਲ।
ਚੰਗਾ ਚੰਗਾ ਮੰਮੀ, ਚੰਗਾ।
ਹਾਂ, ਠੀਕ ਹੈ ਪੁੱਤ। ਚੰਗਾ ਭੈਣੇ, ਸਤਿ ਸ੍ਰੀ ਅਕਾਲ। ਤੇ ਸਿਆਣੀ ਆ।
ਕੋਈ ਨਾ,
ਕੋਈ ਨਾ, ਜੇ ਬੋਲ ਪਾ ਗਈ ਕੋਈ ਨਾ, ਤੂੰ ਚੁੱਪ ਕਰ ਜਾ।
ਕੋਈ ਨਾ, ਕੋਈ ਨਾ, ਤੂੰ ਫਿਕਰ ਨਾ ਕਰੀ, ਸਾਡਾ ਤਾਂ ਸੱਸ ਨੂੰਹਾਂ ਦਾ ਹੀ ਚੱਲੀ ਜਾਊ।
ਹਾਂ।
ਵਧੀਆ ਸੁਨਿਆ ਕੇ ਪਾਉਂਗੀ, ਬੜੀ ਸੋਹਣੇ। ਲੈ ਆ ਮੰਮੀ, ਸੂਟ ਦੇਖ ਲੈ।
ਲੈ ਦੇਖਿਆ ਹੋਇਆ ਸੂਟ ਤੇਰਾ, ਤੈਨੂੰ ਇਹ ਲੈ ਕੇ ਆਈ ਐ, ਕਿਉਂਕਿ ਮੈਨੂੰ ਸੂਟ ਲੈ ਕੇ ਆਈ ਆਏ ਨੀ ਵੀ ਦੋ ਗਜ ਕੱਪੜਾ ਮੁੰਡੇ ਨੂੰ ਤਾਂ ਧਰ ਲਿਆ ਮੈਂ।
ਤੂੰ ਵੀ ਉਸੇ ਨੂੰ ਹੀ ਲੈ ਕੇ ਗਈ ਤੀ, ਰਾਣੀ ਨੂੰ ਹੀ ਲੈ ਕੇ ਗਈ ਤੀ।
ਹਾਂ, ਆਹੋ, ਕੀ ਲੈ ਕੇ ਗਈ ਤੀ? ਮੈਂ ਤਾਂ ਪੂਰਾ ਲੈ ਕੇ ਗਈ ਤੀ ਸੂਟ।
ਹਾਂ, ਕੁੜੀ ਨੂੰ ਹੀ ਲੈ ਕੇ ਜਾਂਦਾ ਹੁੰਦਾ ਅਗਲਾ।
ਲੈ ਗਈ ਸੂਟ ਉਹ ਪੀਪਾ ਜਿਹਾ ਖਾਲੀ ਸੜਿਆ ਜਾਂ ਖਾਲੀ ਲਈ ਤੀ, ਖਾਲੀ ਉਹ ਲੈ ਗਈ ਮੋੜ ਕੇ।
ਮੈਨੂੰ ਦੇ ਕੇ ਥੋੜਾ ਮੋੜ ਕੇ ਕਿਉਂ ਫਿਰ? ਉਹ ਤਾਂ ਖਾਲੀ ਤਾਂ ਕਰਕੇ ਦੇਣੀ ਸੀ। ਦੇਖ ਤਾਂ ਲੈ ਕਿੰਨਾ ਭਰਿਆ ਹੋਇਆ ਸੀ ਬਿਸਕੁਟਾਂ ਨਾਲ।
ਹਾਂ, ਲਈ ਤੀ ਪੀਪਾ। ਹਾਂ, ਹੋਰ ਜਾਇਦਾ ਲੈ ਕੇ ਆਈ ਤੀ, ਖਾਲੀ ਖਾਲੀ ਲੈ ਗਈ, ਖਾਲੀ ਭਰਿਆ ਹੋਇਆ ਖਾਲੀ ਨਾ।
ਉਹੀ ਅਗਲੇ ਨੂੰ ਬਦਨਾਮ ਕਰਦੇ ਹੁੰਦੇ। ਹੂੰ।
ਤੇਰੀ ਮਾਂ ਮਾਂ ਲਾ ਰੱਖੀ ਹੈਗੀ।
ਲੈ, ਮੇਰੀ ਧੀ ਨੂੰ ਕਿੰਨਾ ਤੰਗ ਕਰਦੀ ਹੈਗੀ ਹੈ। ਮੈਂ ਇਹਨੂੰ ਜਵਾਕੜੀ ਨੂੰ ਉਰੇ ਤੰਗ ਕਰੀ ਗਈ। ਉਹੀ ਗੱਲ ਆ ਸਿਆਣਿਆਂ ਦੀ, ਜੈਸੀ ਕਰਨੀ ਵੈਸੀ ਭਰਨੀ।